ਸਤਿ ਸ਼੍ਰੀ ਅਕਾਲ ਜੀ, ਮੈਂ ਰਵਨੀਤ ਤੁਹਾਡਾ ਸਭ ਦਾ ਸਵਾਗਤ ਕਰਦੀ ਹਾਂ ਤੁਹਾਡੇ ਆਪਣੇ ਚੈਨਲ Libas by Ravneet Sidhu ਤੇ। ਤੇ ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੁਸੀਂ ਹੁਣ ਤੱਕ ਬੜਾ ਸਾਨੂੰ ਭਰਵਾਂ ਹੁੰਗਾਰਾ ਦਿੱਤਾ ਹੈ, ਬਹੁਤ ਪਿਆਰ ਦਿੱਤਾ ਹੈ, ਇਸ ਲਈ thank you ਜੀ ਸਭ ਦਾ। ਤੇ ਅੱਗੇ ਵੀ ਇਸੇ ਆਸ ਦੀ ਉਮੀਦ ਕਰਦੇ ਹਾਂ ਕਿ ਤੁਸੀਂ ਅੱਗੇ ਵੀ ਸਾਨੂੰ ਇਸੇ ਤਰੀਕੇ ਨਾਲ ਹੀ ਸਪੋਰਟ ਕਰਦੇ ਰਹੋਗੇ ਜੀ। ਜਿਹੜੀਆਂ ਭੈਣਾਂ ਸਾਡੇ ਚੈਨਲ ਤੇ ਨਵੀਆਂ ਨੇ, ਚੈਨਲ ਨੂੰ ਲਾਈਕ ਕਰਿਓ, ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜਿਹੜਾ ਵੀ ਸੂਟ ਤੁਹਾਨੂੰ ਚੰਗਾ ਲੱਗਦਾ ਸੀ, ਸੂਟਸ ਦਿਖਾਉਣੇ ਆ, ਕੁਝ ਸਟਿਚਿੰਗ ਦੇ ਪੈਟਰਨਸ ਦਿਖਾਉਣੇ ਆ, ਫੈਬਰਿਕ ਦਿਖਾਉਣੇ ਆ, ਜਿਹੜਾ ਵੀ ਚੰਗਾ ਲੱਗਦਾ ਉਸ ਦਾ ਸਾਨੂੰ ਸਕਰੀਨਸ਼ਾਟ ਲੈ ਕੇ ਸਾਡੇ WhatsApp number 9417710432 ਤੇ ਮੈਸੇਜ ਕਰ ਸਕਦੇ ਹੋ। ਸਾਡਾ WhatsApp number ਹੈ ਜੀ 9417710400। ਹਰ ਵਾਰ ਦੀ ਤਰ੍ਹਾਂ ਵੀਡੀਓ ਮੈਂ ਆਪਦੇ ਸੂਟ ਤੋਂ ਹੀ ਸ਼ੁਰੂ ਕਰੂੰਗੀ। ਜਿਹੜਾ ਮੈਂ ਸੂਟ ਪਾਇਆ ਜੀ, ਇਹ ਬੜਾ ਫਰੈਸ਼ ਜਿਹਾ ਕਲਰ ਹੈ, ਤੁਸੀਂ ਕਲੋਜ਼ਅਪ ਦੇਖ ਸਕਦੇ ਹੋ ਇਸ ਦਾ। ਬਹੁਤ ਸੋਹਣਾ ਫੈਬਰਿਕ ਹੈ, ਹਕੂਬਾ ਦਾ ਇਹ ਫੈਬਰਿਕ ਹੈ ਜੀ, ਬ੍ਰਾਈਟ ਜਿਹਾ ਹੈਗਾ ਇਹ ਸ਼ੇਡ ਹੈ, ਬਹੁਤ ਸੋਹਣਾ ਹੈ। ਕਲੋਜ਼ਅਪ ਦੇਖ ਸਕਦੇ ਹੋ, ਇਹਦੇ ਵਿੱਚ ਐਮਬ੍ਰੋਇਡਰੀ ਕੀਤੀ ਹੋਈ ਹੈ, ਹਕੂਬਾ ਦਾ ਇਹ ਫੈਬਰਿਕ ਹੈ, ਸਾਡੇ ਕੋਲੇ ਅਵੇਲੇਬਲ ਹੈ। ਇਸ ਨੂੰ ਮੈਂ ਕਲੀਆਂ ਦੇ ਵਿੱਚ ਸ਼ਾਰਟ ਕੁੜਤੀ ਬਣਵਾਇਆ ਹੈ। ਸ਼ਾਰਟ ਕੁੜਤੀ ਹੈ, ਇਹਦੇ ਵਿੱਚ ਕਲੀਆਂ ਪਾਈਆਂ ਨੇ ਤੇ ਕੁੜਤੀ ਨੈਕ ਦੇ ਨਾਲ ਹੀ ਬਣਾਇਆ ਹੈ। ਆਫ ਵਾਈਟ ਬਾਟਮ ਕੀਤਾ, ਬ੍ਰਾਈਟ ਸ਼ੇਡ ਸੀਗਾ ਤਾਂ ਮੈਂ ਇਸ ਨੂੰ ਆਫ ਵਾਈਟ ਦੇ ਨਾਲ ਕੰਟਰਾਸਟਡ ਕੀਤਾ। ਸੈਲਫ ਬਾਟਮ ਹੈ ਇਹਦੇ ਨਾਲ, ਸੈਲਫ ਦਾ ਬੇਸ ਹੈ, ਇਹ ਵੀ ਸਾਡੇ ਕੋਲੇ ਅਵੇਲੇਬਲ ਹੈ। ਇਸ ਸੂਟ ਦਾ ਤੁਸੀਂ ਓਵਰਆਲ ਸੂਟ ਬਣਾਉਣਾ ਚਾਹੁੰਦੇ ਹੋ ਤਾਂ ਓਵਰਆਲ ਸੂਟ ਵੀ ਬਣ ਜਾਊਗਾ, ਕੋਈ ਕੁੜਤੀ ਬਣਾਉਣਾ ਚਾਹੁੰਦੇ ਹੋ ਤਾਂ ਕੁੜਤੀ ਬਣ ਜਾਊਗੀ। ਕੁਛ ਇਹਦੇ ਵਿੱਚ ਲੇਸਿੰਗ ਵੀ ਐਡ ਔਨ ਹੋ ਜਾਊਗੀ, ਕੋਈ ਐਮਬ੍ਰੋਇਡਰੀ ਦੇਣਾ ਚਾਹੁੰਦੇ ਹੋ ਤਾਂ ਐਮਬ੍ਰੋਇਡਰੀ ਵੀ ਹੋ ਜਾਊਗੀ। ਬਹੁਤ ਸੌਫਟ ਫੈਬਰਿਕ ਹੈ, ਬਹੁਤ ਸੌਫਟ ਹੈ ਜੀ, ਕਾਟਨ ਦਾ ਫੈਬਰਿਕ ਹੈ। ਜਿਹੜਾ ਵੀ ਤੁਹਾਨੂੰ ਚੰਗਾ ਲੱਗਦਾ, ਤੁਸੀਂ ਸਾਨੂੰ ਇਸ ਦਾ ਆਰਡਰ ਦੇ ਸਕਦੇ ਹੋ। ਤੇ ਅਸੀਂ ਅੱਜ ਕੁਝ ਸੂਟਸ ਲੈ ਕੇ ਆਏ ਹਾਂ ਤੁਹਾਡੇ ਕੋਲੇ ਜੀ, ਹੈਗੇ ਨੇ ਪਿਓਰ ਪਾਕਿਸਤਾਨੀ lawn, pure Pakistani lawn ਦੇ ਸੂਟਸ ਲੈ ਕੇ ਆਏ ਹਾਂ। ਬਹੁਤ ਸੌਫਟ ਫੈਬਰਿਕ ਹੈ, ਬਹੁਤ ਹੀ ਸੁਪਰ ਸੌਫਟ ਹੈ, ਹੱਡ ਭੰਨਵੀਂ ਜੀ, ਚੀਰਵੀਂ ਜੀ, ਗਰਮੀ ਵਾਸਤੇ ਬਹੁਤ ਵਧੀਆ। ਪ੍ਰਿੰਟਡ ਬੜੇ ਸੋਹਣੇ ਨੇ, ਪ੍ਰਿੰਟਸ ਬਹੁਤ ਸੋਹਣੇ ਕੀਤੇ ਹੋਏ ਨੇ ਜੀ। ਅਸੀਂ ਇਹਨਾਂ ਨੂੰ ਡਿਜ਼ਾਈਨਿੰਗ ਕਰ ਸਕਦੇ ਹਾਂ ਕਿਸੇ ਹਰ ਤਰੀਕੇ ਦੇ ਨਾਲ, ਹਨਾ। ਕੁਛ ਜਿਵੇਂ ਆਪਾਂ ਡਿਜ਼ਾਈਨਿੰਗ ਕਰਦੇ ਹਾਂ, ਮੈਂ ਤੁਹਾਨੂੰ ਕੁਛ ਜਿਹੜੇ ਰੈਡੀ ਟੂ ਸਟਿਚ ਫੈਬਰਿਕਸ ਨੇ ਉਹ ਵੀ ਦਿਖਾਵਾਂਗੀ। ਪਹਿਲਾਂ ਤੁਸੀਂ ਫੈਬਰਿਕ ਦੇਖੋ ਜੀ, ਇਹ ਪਾਕਿਸਤਾਨੀ ਲਾਨ ਹੈ, 100% ਬਹੁਤ ਸੌਫਟ ਫੈਬਰਿਕ ਹੈ ਜੀ, ਮੁੱਠੀ ਦੇ ਵਿੱਚ ਹੀ ਆ ਜਾਂਦਾ ਹੈ, ਇੰਨਾ ਇੰਨਾ ਸੌਫਟ ਫੈਬਰਿਕ ਹੈ, ਹਨਾ। ਕਲੋਜ਼ਅਪ ਇਸ ਦਾ ਦੇਖ ਸਕਦੇ ਹੋ, ਆਫ ਵਾਈਟ ਇਸ ਦਾ ਬੇਸ ਹੈ ਤੇ ਗਾਜਰੀ ਦਾ ਇਹਦਾ ਫਲਾਵਰਸ ਨੂੰ ਫਲਾਵਰ ਪੈਟਰਨ ਹੈ ਜੀ, ਫਲੋਰਲ ਪੈਟਰਨ ਹੈ, ਗਾਜਰੀ ਦੇ ਰੰਗ ਦੇ ਨਾਲ ਹੈ। ਇਸ ਨੂੰ ਆਪਾਂ ਕਿਸੇ ਦੇ ਆਲ ਓਵਰ ਵੀ ਤੁਸੀਂ ਬਣਾਉਣਾ ਚਾਹੁੰਦੇ ਹੋ ਤਾਂ ਓਵਰਆਲ ਵੀ ਬਣ ਜਾਊਗਾ। ਕੋਈ ਜੇ ਕੰਟਰਾਸਟਡ ਬਣਾਉਣਾ ਹੈ, ਇਹਨੂੰ ਬਾਟਮ ਪਲੇਨ ਕਰਕੇ ਰੱਖਣਾ ਹੈ ਜਾਂ ਸਟਿਚਿੰਗ 'ਚ ਕੁਝ ਨਾਲ ਮਿਕਸ ਮੈਚ ਐਮਬ੍ਰੋਇਡਰੀ ਦਾ ਕਰਨਾ ਹੈ ਤਾਂ ਉਹ ਵੀ ਚੀਜ਼ ਬਣ ਜਾਊਗੀ ਜੀ। ਪਹਿਲਾ ਫੈਬਰਿਕ ਇਹ ਹੈ ਜੀ, ਬਹੁਤ ਹੀ ਸੌਫਟ ਹੈ। ਡਿਜ਼ਾਈਨਿੰਗਸ ਬੜੀਆਂ ਸੋਹਣੀਆਂ ਹੁੰਦੀਆਂ ਨੇ, ਹਰ ਵਾਰ ਮੈਂ ਤੁਹਾਨੂੰ ਕੁਛ ਨਾ ਕੁਛ ਡਿਜ਼ਾਈਨਿੰਗਸ ਦਿਖਾਉਣੀ ਹੈ, ਸਟਿਚਿੰਗ ਪੈਟਰਨਸ ਦਿਖਾਉਣੀ ਹੈ, ਆਪਾਂ ਉਸ ਤਰੀਕੇ ਨਾਲ ਤੁਸੀਂ ਯੂਜ਼ ਕਰ ਸਕਦੇ ਹੋ। ਨੈਕਸਟ ਇਸੇ ਦਾ ਹੀ ਪਾਕਿਸਤਾਨੀ ਲਾਨ ਦੇ ਵਿੱਚ ਦੂਸਰਾ ਸ਼ੇਡ ਹੈ ਜੀ, ਉਹ ਵੀ ਬਹੁਤ ਪਿਆਰਾ ਹੈ, ਬਹੁਤ ਸੋਹਣਾ ਹੈ। ਆਫ ਵਾਈਟ ਹੀ ਉਸ ਦਾ ਬੇਸ ਹੈ, ਮਲਟੀ ਸ਼ੇਡਸ ਦੇ ਇਹਦੇ ਵਿੱਚ ਕੀਤੇ ਹੋਏ ਨੇ। ਕਲੋਜ਼ਅਪ ਤੁਸੀਂ ਦੇਖ ਸਕਦੇ ਹੋ, ਪੱਤੀਆਂ ਜਿਹੀਆਂ ਬਣੀਆਂ ਹੋਈਆਂ ਨੇ, ਬਹੁਤ ਸੋਹਣੀਆਂ ਨੇ, ਜਾਮਨੀ ਕਲਰ ਦੀਆਂ ਤੇ ਫਿਰੋਜ਼ੀ, ਪੀਲੀਆਂ ਜਿਹੀਆਂ ਮਿਕਸ ਮੈਚ, ਬਹੁਤ ਸਾਰੇ ਮਲਟੀ ਸ਼ੇਡਸ ਜੇ ਇਹਦੇ ਵਿੱਚ ਕਲਰਸ ਨੇ।
ਬਹੁਤ ਸੌਫਟ ਫੈਬਰਿਕ ਹੈ ਜੀ, ਪਿਓਰ Karachi lawn ਹੈ, ਪਿਓਰ Karachi lawn ਹੈ, ਪਾਕਿਸਤਾਨੀ ਲਾਨ ਹੈ, ਜਿਹਨੂੰ ਆਪਾਂ Karachi lawn ਕਹਿੰਦੇ ਹਾਂ। ਬਹੁਤ ਸੌਫਟ ਫੈਬਰਿਕ ਹੈ, ਹੱਥਾਂ ਦੇ ਵਿੱਚ ਮਿੰਟ 'ਚ ਹੀ ਇੰਨਾ ਕਿ ਐ ਇਕੱਠਾ ਹੋ ਜਾਂਦਾ, ਬਹੁਤ ਵਧੀਆ। ਸਟਿਚਿੰਗ ਪੈਟਰਨ, ਸਟਾਈਲਿੰਗ ਆਪਾਂ ਉਸ ਹਿਸਾਬ ਨਾਲ ਕਰ ਲਾਂਗੇ। ਤੀਜਾ ਸੂਟ ਹੈ ਜੀ, ਇਸੇ ਫੈਬਰਿਕ ਦੇ ਵਿੱਚ ਹੀ ਹੈ, Karachi lawn ਦੇ ਵਿੱਚ ਹੀ ਹੈ ਜੀ। ਉਹ ਵੀ ਆਫ ਵਾਈਟ ਬੇਸ ਹੈ। ਬੇਸਿਸ ਸਭ ਦੇ ਇਹਨਾਂ ਦੇ ਆਫ ਵਾਈਟ ਹੀ ਨੇ, ਪੇਸਟਲ ਜਿਹੇ ਸ਼ੇਡਸ ਨੇ ਗਰਮੀਆਂ ਦੇ ਹਿਸਾਬ ਦੇ ਨਾਲ ਹੀ। ਕਲੋਜ਼ ਅਪ ਤੁਸੀਂ ਇਸ ਦਾ ਦੇਖ ਸਕਦੇ ਹੋ, ਪੱਤੀਆਂ ਜਿਹੀਆਂ ਬਣੀਆਂ ਹੋਈਆਂ ਨੇ, ਵਿੱਚ ਵਿੱਚ ਫਲਾਵਰਸ ਦੇ ਬਡਸ ਬਣੇ ਹੋਏ ਨੇ, ਲਾਲ ਲਾਲ ਫੁੱਲ ਜੇ, ਜਿਵੇਂ ਗੁਲਾਬ ਦੀਆਂ ਪੱਤੀਆਂ ਜਿਹੀਆਂ ਬਣੀਆਂ ਹੁੰਦੀਆਂ ਨੇ ਜੀ। ਆਹ ਚੀਜ਼ ਹੈ, ਬਹੁਤ ਹੀ ਪਿਆਰਾ Karachi lawn ਦਾ ਫੈਬਰਿਕ ਹੈ। ਕੁਆਲਿਟੀ ਸੇਮ ਹੀ ਹੈ ਜੀ ਸਾਰਿਆਂ ਦੀ, ਜਿਹੜੀ ਅੱਜ ਅਸੀਂ ਫੈਬਰਿਕਸ ਦਿਖਾਵਾਂਗੇ। ਬਿਲਕੁਲ ਸੌਫਟ ਹੈ। ਕੰਟਰਾਸਟਡ ਇਸ ਦੇ ਨਾਲ ਤੁਸੀਂ ਓਵਰਆਲ ਬਣਾਉਣਾ ਚਾਹੁੰਦੇ ਹੋ ਤਾਂ ਓਵਰ ਬਣ ਜਾਊਗਾ। ਇਸ ਨੂੰ ਨਹੀਂ ਆਪਾਂ ਹਾਈਲਾਈਟ ਕਰ ਸਕਦੇ, ਮਰੂਨ ਦੇ ਨਾਲ, ਜਿਹੜਾ ਰੈਡਿਸ਼ ਮਰੂਨ ਹੈ ਉਸ ਨੂੰ ਹਾਈਲਾਈਟ ਕਰ ਸਕਦੇ। ਕੋਈ ਪੈਚ ਵਰਕ ਦੇਣਾ ਚਾਹੁੰਦੇ ਹੋ ਤਾਂ ਬ੍ਰਾਈਟ, ਥੋੜਾ ਜਿਹਾ ਬ੍ਰਾਈਟਨ ਕਰਨਾ ਚਾਹੁੰਦੇ ਹੋ ਤਾਂ ਪੈਚ ਵਰਕ ਦੇ ਨਾਲ ਬ੍ਰਾਈਟ ਕਰ ਸਕਦੇ ਆ। ਕੋਈ ਨੈਕ ਲਾਈਨ ਤੇ ਬਰੀਕ ਜਿਹੀ ਐਮਬ੍ਰੋਇਡਰੀ ਹੋ ਸਕਦੀ ਹੈ ਮਸ਼ੀਨ ਐਮਬ੍ਰੋਇਡਰੀ ਦੇ ਵਿੱਚ। ਜਿਹੜਾ ਨੈਕਸਟ ਪੀਸ ਹੈ ਜੀ, ਚੌਥਾ ਪੀਸ ਹੈ ਇਹਦਾ, ਚੌਥਾ ਪੀਸ ਇਹ ਇਸ ਤਰੀਕੇ ਦਾ ਹੈ ਜੀ। ਕਲੋਜ਼ ਅਪ ਤੁਸੀਂ ਇਸ ਦਾ ਵੀ ਦੇਖ ਸਕਦੇ ਹੋ, ਬਹੁਤ ਸੋਹਣਾ ਇਹਦਾ ਫੈਬਰਿਕ ਹੈ। ਫਲੋਰਲ ਇਹ ਫੈਬਰਿਕ ਹੈ, ਪੀਲੇ ਡੋਮੀਨੇਟਿੰਗ ਹੈ, ਇਹਦੇ ਵਿੱਚ ਰੰਗ ਪੀਲਾ ਡੋਮੀਨੇਟਿੰਗ ਹੈ, ਪੀਲਾ ਤੇ ਗ੍ਰੇ ਦਾ ਇਹਦਾ ਮਿਕਸ ਮੈਚ ਹੈ। ਬਹੁਤ ਸੋਹਣੇ ਛੋਟੇ ਛੋਟੇ ਜਿਹੇ ਬੂਟੇ ਬਣੇ ਹੋਏ ਨੇ। ਇਹ ਵੀ Karachi lawn ਦਾ ਹੀ ਸੂਟ ਹੈ, ਸੌਫਟ ਹੈ, ਬਹੁਤ ਹੀ ਪਿਆਰਾ ਹੈ ਜੀ। ਇਸ ਤਰੀਕੇ ਦੇ ਨਾਲ ਇਸ ਨੂੰ ਜਿਵੇਂ ਵੀ ਤੁਸੀਂ ਸਟਿਚ ਕਰਵਾਉਣਾ ਚਾਹੁੰਦੇ ਹੋ, ਕੋਰਡ ਸੈੱਟ ਬਣਾਉਣਾ ਚਾਹੁੰਦੇ ਹੋ, ਕੁੜਤੀ ਸਟਾਈਲ ਬਣਾਉਣਾ ਚਾਹੁੰਦੇ ਹੋ, ਪੰਜਾਬੀ ਸਟਾਈਲ, ਫਰਸ਼ੀ ਸਲਵਾਰ, ਜਿਹੜਾ ਵੀ ਕੁਝ ਬਣਾਉਣਾ ਚਾਹੁੰਦੇ ਹੋ, ਸਾਰਾ ਕੁਝ ਇਸ ਦੇ ਨਾਲ ਕੰਪਲੀਟ ਹੋ ਜਾਊ। ਹੁਣ ਜਿਹੜਾ ਸੂਟ ਬੁਟੀਕ ਤੇ ਤਿਆਰ ਹੋਇਆ ਹੈ, ਪ੍ਰਿੰਟਡ ਸੂਟ ਸੀਗਾ, ਪਰ ਪ੍ਰਿੰਟਡ ਸੂਟ ਨੂੰ ਬੜਾ ਸੋਹਣਾ ਅਸੀਂ ਤਿਆਰ ਕੀਤਾ ਹੈ। ਤੁਸੀਂ ਉਸ ਨੂੰ ਦੇਖ ਸਕਦੇ ਹੋ। ਫੈਬਰਿਕ ਮੈਂ ਪਹਿਲਾਂ ਦਿਖਾ ਚੁੱਕੀ ਹਾਂ ਇਹ। ਇਸ ਫੈਬਰਿਕ ਨੂੰ ਅਸੀਂ ਨੇ ਕੀ ਕੀਤਾ ਹੈ, ਹਲਕਾ ਜਿਹਾ ਉੱਪਰ ਚਿਕਨ ਦਾ ਫੈਬਰਿਕ ਲਾਇਆ ਹੈ, ਹਕੂਬਾ ਦਾ, ਆਫ ਵਾਈਟ ਇਹਦਾ ਲਾਇਆ। ਬਾਟਮ ਅਸੀਂ ਇਹਦਾ ਕੰਟਰਾਸਟਡ ਕੀਤਾ। ਇਸ ਤੇ ਬੈਕ ਤੇ ਵੀ ਅਸੀਂ ਇਸ ਤਰੀਕੇ ਨਾਲ ਹੀ ਯੂਜ਼ ਕੀਤਾ, ਬੈਕ ਦੇ ਨਾਲ ਹੀ ਕੀਤਾ, ਪਰ ਇਸ ਨੂੰ ਮਸ਼ੀਨੀ ਕਢਾਈ ਦੇ ਨਾਲ ਫਿਕਸ ਅਪ ਕੀਤਾ ਹੈ। ਇਸ ਨੂੰ ਕੱਲਾ ਸਿਲਾਈ ਦੇ ਵਿੱਚ ਨਹੀਂ ਕੀਤਾ ਹੈਗਾ, ਮਸ਼ੀਨੀ ਕਢਾਈ ਦੇ ਨਾਲ ਇਸ ਨੂੰ ਪੈਚ ਅਪ ਕੀਤਾ ਹੋਇਆ ਤਾਂ ਕਿ ਪ੍ਰੋਪਰ ਫਿਨਿਸ਼ਿੰਗ ਆ ਜਾਵੇ। ਫਰੰਟ ਤੇ ਬੈਕ ਤੇ ਦੋਨਾਂ ਚੀਜ਼ਾਂ ਤੇ ਹੀ ਕੀਤਾ ਹੋਇਆ, ਹਲਕਾ ਜਿਹਾ ਸਟਾਈਲਿਸ਼ ਬਣ ਜਾਂਦਾ, ਕੁੜਤੀ ਸਟਾਈਲ ਇਹ ਪੈਟਰਨ ਹੈ। ਸਲੀਵਸ ਇਹਦੀਆਂ ਬਾਟਮ ਦੇ ਕੰਟਰਾਸਟਡ ਦੀਆਂ ਚੱਕੀਆਂ ਹੋਈਆਂ ਨੇ। ਬਾਟਮ ਇਹਦਾ ਬੇਜ ਕਲਰ ਦਾ ਹੈ ਜੀ, ਸਕਿਨ ਜੇ ਕਲਰ ਦਾ, ਉਸ ਨੂੰ ਅਸੀਂ ਸਲੀਵਸ ਨੂੰ ਇਸ ਤਰੀਕੇ ਨਾਲ ਡਿਜ਼ਾਈਨ ਕੀਤਾ ਹੋਇਆ ਹੈ। ਦੋਨੇ ਸਲੀਵਸ ਆ ਜਾਂਦੀਆਂ ਨੇ। ਬਾਟਮ ਹਜੇ ਇਹਦਾ ਤਿਆਰ ਨਹੀਂ ਹੋਇਆ ਹੈਗਾ। ਇਹ ਸੂਟ ਹੈ, ਬਹੁਤ ਹੀ ਪਿਆਰਾ ਹੈ। ਦੁਪੱਟਾ ਇਸ ਨੂੰ ਵਧੀਆ ਕੁਆਲਿਟੀ ਦਾ ਯੂਜ਼ ਕਰਕੇ ਤੁਸੀਂ ਬਹੁਤ ਸੋਹਣਾ ਸੂਟ ਬਣਾ ਸਕਦੇ ਹੋ। ਜਿਹੜਾ ਅਗਲਾ ਸੂਟ ਹੈ, ਉਹ ਵੀ ਡਿਜ਼ਾਈਨਿੰਗ ਕੀਤੀ ਹੋਈ ਹੈ, ਉਹ ਵੀ ਬੜਾ ਪਿਆਰਾ ਹੈ। ਇਹ ਵੀ ਮੈਂ ਤੁਹਾਨੂੰ ਪਿਛਲੇ ਵੀਡੀਓਜ਼ 'ਚ ਦਿਖਾਇਆ ਸੀਗਾ, ਤੁਸੀਂ ਦੇਖ ਸਕਦੇ ਹੋ। ਨੈਕ ਲਾਈਨ ਅਸੀਂ ਇਸ ਤਰੀਕੇ ਨਾਲ ਬਣਾਈ ਹੈ, ਆਫ ਵਾਈਟ ਬੇਸ ਦੇ ਨਾਲ ਉਸ ਨੂੰ ਇਸ ਤਰੀਕੇ ਨਾਲ ਚੱਕਿਆ ਗਿਆ, ਇਨਸਰਸ਼ਨ ਕੀਤਾ, ਇਨਸਰਟ ਕੀਤੀਆਂ ਨੇ ਲੇਸਿਸ ਦੇ ਨਾਲ। ਨੈਕ ਲਾਈਨ ਹੈ, ਨੈਕ ਲਾਈਨ ਨੂੰ ਅਸੀਂ ਉੱਪਰੋਂ ਹੀ ਸਟਾਰਟ ਕੀਤਾ ਹੈ ਵੀ ਗਲਾਸ ਸ਼ੇਪ ਦਾ ਇਹਦਾ ਨੈਕ ਦੀ ਸ਼ੇਪ ਆਉਂਦੀ ਹੈ ਜੀ।
ਤੇ ਬਾਹਾਂ ਤੇ ਬਰੀਕ ਜਿਹੀ ਲੇਸਿੰਗ ਲਾਈ ਹੈ ਉਸੇ ਤਰੀਕੇ ਦੇ ਨਾਲ ਬੈਕ ਫਰੰਟ ਤੇ, ਤੇ ਅੱਗੇ ਨੀਚੇ ਘੇਰੇ ਤੇ, ਤਾਂ ਕਿ ਇਹ ਗਰਮੀਆਂ ਦੇ ਸੂਟਸ ਨੇ, ਹਲਕੇ ਫੁਲਕੇ ਜਿਹੇ ਵਧੀਆ ਲੱਗਦੇ ਨੇ। ਉਮੀਦ ਕਰਦੀ ਹਾਂ ਜਿਹੜੇ ਸੂਟ ਤੁਹਾਨੂੰ ਅਸੀਂ ਦਿਖਾਏ ਨੇ ਤੁਹਾਨੂੰ ਚੰਗੇ ਲੱਗੇ ਹੋਣਗੇ। ਜਿਹੜੀਆਂ ਭੈਣਾਂ ਚੈਨਲ ਤੇ ਨਵੀਆਂ ਨੇ, ਪਲੀਜ਼ ਚੈਨਲ ਨੂੰ ਲਾਈਕ ਕਰਿਓ, ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਪਲੀਜ਼ ਸ਼ੇਅਰ ਜ਼ਰੂਰ ਕਰ ਦਿਆ ਕਰੋ। ਇੰਨੀ ਸਪੋਰਟ ਦੀ ਸਾਨੂੰ ਜ਼ਰੂਰਤ ਹੈ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਸਤਿ ਸ਼੍ਰੀ ਅਕਾਲ।